ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ, ਬਿਲਕੁਲ ਨਵੇਂ ਜਿਹੇ ਡਿਜ਼ਾਈਨ ਦੇਣੇ ਜਿਹੜੇ ਅਸੀਂ ਤੁਹਾਨੂੰ ਅੱਜ ਦੀ ਕਲੈਕਸ਼ਨ ਦੇ ਵਿੱਚ ਦੇਣੇ ਆ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਤੇ ਸਾਰੇ ਸੂਟਾਂ ਦਾ ਸਟੱਫ ਰਹੇਗਾ ਜੀ ਕਰੇਪ ਦਾ ਤੇ ਮੁਡਾਲ ਦਾ, ਬ੍ਰਾਂਡਡ ਪੀਸ ਰਹਿਣਗੇ ਸਾਰੇ। ਬਹੁਤ ਪਿਆਰੀ ਕਲੈਕਸ਼ਨ ਆ, ਇਹਨਾਂ ਤੇ ਤੁਹਾਨੂੰ ਵਰਕ ਵੀ ਮਿਲੇਗਾ, ਅਲੱਗ-ਅਲੱਗ ਤਰ੍ਹਾਂ ਦੇ ਸੂਟ ਹੋਣਗੇ ਤੇ ਪ੍ਰਾਈਸ ਸਾਰੀ ਵੀਡੀਓ ਦਾ ਇੱਕੋ ਹੀ ਰਹੇਗਾ ਜੀ। ਤੇ ਜੀ ਕਈਆਂ ਦੇ ਨਾਲ ਮਸਲੀਨ ਦੇ ਦੁਪੱਟੇ ਹੋਣਗੇ, ਕਈਆਂ ਦੇ ਨਾਲ ਮੁਡਾਲ ਦੇ ਹੋਣਗੇ ਤੇ ਕਈਆਂ ਦੇ ਨਾਲ ਪਿਓਰ ਦੇ ਹੋਣਗੇ। ਉਹ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਨਾਲ ਦੀ ਨਾਲ ਦੱਸਾਂਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਮੇਰਾ ਨੰਬਰ 8283828381 ਨੰਬਰ ਆ, ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਿਲਕੁਲ ਨਵੀਂ ਜਿਹੀ ਆ ਜੀ, ਸਟੱਫ ਬਹੁਤ ਪਿਆਰਾ ਰਹੇਗਾ। ਇਹ ਹੈਗਾ ਆਪਣਾ ਅੱਜ ਦਾ ਫਰਸਟ ਸੂਟ। ਪਏ ਸੂਟ ਤੇ ਦੇਖ ਲਓ ਜੀ, ਬਹੁਤ ਸੋਹਣਾ ਜਿਹਾ ਸਟੱਫ ਹੈ ਤੇ ਦਬਕੇ ਤੇ ਪਰਲ ਦੇ ਨਾਲ ਇਹਨੂੰ ਸੂਟ ਨੂੰ ਹਾਈਲਾਈਟ ਕੀਤਾ ਹੋਇਆ। ਪੈਕਿੰਗ ਬਹੁਤ ਸੋਹਣੀ ਹੈ ਸਾਰੇ ਸੂਟਾਂ ਦੀ, ਬਹੁਤ ਸੋਹਣਾ ਪੀਸ ਹੈ ਤੇ ਸਟੱਫ ਹੈਗਾ ਮੁਡਾਲ ਦਾ। ਜਿਹੜੀ ਇਹ ਵਾਲੀ ਮੁਡਾਲ ਆ, ਬਿਲਕੁਲ ਕਰੇਪ ਦੀ ਲੁੱਕ ਦੇਗੀ ਜੀ ਇਹ ਆਉਣ ਤੋਂ ਬਾਅਦ ਤੇ ਫੀਲ ਕਰਨ ਦੇ ਨਾਲ ਵੀ ਇਹ ਬਿਲਕੁਲ ਕਰੇਪ ਵਾਲੀ ਲੁੱਕ ਆ। ਪਿਓਰ ਮੁਡਾਲ ਦਾ ਸੂਟ ਆ, ਪ੍ਰਿੰਟਡ ਸੂਟ ਆ ਜੀ, ਹਾਈਲਾਈਟ ਰਹੇਗਾ ਹੈਂਡ ਵਰਕ ਦੇ ਨਾਲ। 2.5 ਮੀਟਰ ਦੀ ਪ੍ਰੋਪਰ ਸ਼ਰਟ ਆ, ਫਰੰਟ ਬੈਕ ਸਾਰਾ ਹੀ ਇਹਦਾ ਪ੍ਰਿੰਟ ਰਹੇਗਾ ਤੇ ਇਹਨਾਂ ਦੇ ਨਾਲ ਜਿਹੜੀਆਂ ਸਲਵਾਰਾਂ ਨੇ ਉਹ ਵੀ ਤੁਹਾਨੂੰ ਮੁਡਾਲ ਦੀਆਂ ਹੀ ਮਿਲਣਗੀਆਂ। ਇੱਦਾਂ 3 ਮੀਟਰ ਦੀ ਸਲਵਾਰ ਹੈ, ਮੁਡਾਲ ਦੀ ਸਲਵਾਰ ਰਹੇਗੀ ਤੇ ਮੁਡਾਲ ਦਾ ਹੀ ਹੈਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਬਹੁਤ ਲਾਈਟ weight ਆ, ਬਿਲਕੁਲ ਸਲਿੱਪਰੀ ਨਹੀਂ ਹੋਏਗਾ। ਤੁਸੀਂ ਜਿੱਥੇ ਵੀ ਦੁਪੱਟੇ ਨੂੰ ਖੜਾਓਗੇ ਉਵੇਂ ਹੀ ਖੜ ਜਾਏਗਾ। ਸਿਰ ਤੇ ਲੈਣਾ ਸਿਰ ਤੇ ਲੈ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ, ਬਹੁਤ ਪਿਆਰਾ ਸਟੱਫ ਹੈ। ਇਦਾਂ ਦੀ ਲੁੱਕ ਆ ਜਾਏਗੀ ਜੀ। ਸਲਵਾਰ ਨਾਲ ਬਣਾ ਲਓ ਚਾਹੇ ਪੈਂਟ ਦੇ ਨਾਲ, ਉਹ ਤੁਹਾਡੀ ਚੁਆਇਸ ਰਹੇਗੀ। ਕਲਰ ਬਹੁਤ ਪਿਆਰੇ ਪਿਆਰੇ ਆ ਤੇ ਇਹ ਹੈਗਾ ਇਹਦਾ ਸੈਕਿੰਡ ਕਲਰ। ਪ੍ਰਾਈਸ ਰਹੇਗਾ ਜੀ 2100, 2100 ਦਾ ਸੂਟ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹਨਾਂ ਦੋਨਾਂ ਸੂਟਾਂ ਦੇ ਵਿੱਚ ਫਰਕ ਰਹੇਗਾ ਕਲਰ ਦਾ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ, ਇਹ ਦੇਖੋ ਤਿੰਨੋਂ ਹੀ ਕਲਰ ਗ੍ਰੀਨ ਜਿਹੀ ਟੋਨ ਤੇ ਹੀ ਆ ਗਏ ਮੋਸਟਲੀ, ਮਹਿੰਦੇ ਆ ਤਿੰਨ ਇਹਦੇ ਵਿੱਚ ਸੇਮ ਡਿਜ਼ਾਈਨ 'ਚ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਸਿਮਿਲਰ ਜਿਹੇ ਹੀ ਨੇ। ਐਦਾਂ ਹੈਗੇ ਨੇ ਜੀ ਇਹ ਸਾਰੇ ਸੂਟ। ਜਿਹੜਾ ਸੂਟ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਪਿਕ ਸੈਂਡ ਕਰ ਸਕਦੇ ਹੋ। 2100 ਪ੍ਰਾਈਸ ਦੇ ਨਾਲ ਆ। ਵਿਲੇਜ ਏਰੀਆ ਦੀ ਸ਼ਿਪਿੰਗ 100 ਰੁਪੀਜ਼ ਹੋਏਗੀ ਜੀ ਤੇ ਸਿਟੀ ਦੇ ਵਿੱਚ 80 ਰੁਪੀਜ਼ ਹੋਣਗੇ। ਤੁਸੀਂ ਨਾਲ ਦੀ ਨਾਲ ਪੇ ਕਰਨੇ ਹੋਣਗੇ ਜੀ। ਬਹੁਤ ਸੋਹਣੀ ਕਲੈਕਸ਼ਨ ਆ ਤੇ ਨੈਕਸਟ ਜਿਹੜਾ ਸੂਟ ਆ ਉਹ ਇਸ ਤੋਂ ਵੀ ਜ਼ਿਆਦਾ ਸੋਹਣਾ ਪ੍ਰਿੰਟ ਆ। ਇਹ ਹੈਗਾ ਮੁਡਾਲ ਦਾ ਬਹੁਤ ਪਿਆਰਾ ਜਿਹਾ ਪ੍ਰਿੰਟਡ ਸੂਟ।
ਐਦਾਂ ਬਣਿਆ ਹੋਇਆ ਨੈਕ ਸੂਟ ਦਾ ਤੇ ਘੇਰਾ ਬਹੁਤ ਪਿਆਰਾ ਬਣਿਆ ਹੋਇਆ, ਹਲਕਾ ਜਿਹਾ ਹਾਈਲਾਈਟ ਕੀਤਾ ਹੋਇਆ ਤੇ ਬੈਕ ਸਾਈਡ ਵੀ ਸੇਮ ਪ੍ਰਿੰਟ ਮਿਲੇਗੀ ਜੀ ਤੁਹਾਨੂੰ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਨੇ ਤੇ ਜਿਹੜੀ ਇਹਦੀ ਸਲਵਾਰ ਆ, ਉਹ ਵੀ ਹਲਕਾ ਜਿਹਾ ਸੈਲਫ ਦੇ ਨਾਲ ਮਿਲੇਗੀ, ਡਾਟਸ ਦੇ ਨਾਲ। ਮੁਡਾਲ ਤੇ ਹੀ ਰਹੇਗਾ ਜੀ ਸਾਰੇ ਹੀ ਸੂਟ ਤੇ ਮੁਡਾਲ ਤੇ ਹੀ ਰਹੇਗਾ ਇਸ ਦਾ ਦੁਪੱਟਾ। ਐਦਾਂ ਦੇਖੋ ਕਿੰਨੀ ਪਿਆਰੀ ਲੁੱਕ ਆ ਸੂਟ ਦੇ। ਦੁਪੱਟੇ ਬਹੁਤ ਪਿਆਰੇ ਆ ਸੂਟਾਂ ਦੇ ਨਾਲ, ਲਾਈਟ weight ਤੇ ਗ੍ਰਿਪ ਵਾਲੇ, ਜਿੱਥੇ ਖੜਾਓਗੇ ਬਸ ਉੱਥੇ ਹੀ ਬਹੁਤ ਸੋਹਣੇ ਸੂਟ ਦੁਪੱਟੇ ਖੜ ਜਾਣਗੇ। ਤੇ ਕਲਰ ਸਿਮਿਲਰ ਜਿਹੇ ਰਹਿਣਗੇ ਜਿਹੜੇ ਪਹਿਲਾਂ ਦਿਖਾਏ ਆ, ਨਹੀਂ, ਚੇਂਜ ਨੇ ਸਾਰੇ ਕਲਰ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ ਜੀ। 2100 ਪ੍ਰਾਈਸ ਦੇ ਵਿੱਚ ਇਹ ਬਹੁਤ ਸੋਹਣੀ ਕਲੈਕਸ਼ਨ ਆ। ਅਗਰ ਤੁਸੀਂ ਹਲਕਾ ਫੁਲਕਾ ਕਿਸੇ ਫੰਕਸ਼ਨ ਤੇ ਵੀ ਪਾਣਾ ਹੈ, ਸਟੱਫ ਕਰੇਪ ਦੀ ਲੁੱਕ ਦੇਗਾ, ਮਤਲਬ ਫਿਰ ਵੀ ਸੂਟ ਬਹੁਤ ਸੋਹਣਾ ਜਾਏਗਾ। ਮੈਂ ਬਾਰ-ਬਾਰ ਕਹਿੰਦੀ ਹੁੰਦੀ, ਅੱਜ ਕੱਲ੍ਹ ਤਾਂ ਫੰਕਸ਼ਨ ਕਾਫੀ ਲੰਮੇ ਚੱਲ ਜਾਂਦੇ ਆ ਜੀ। ਭੋਗ ਹੋ ਗਏ, ਚਿੱਠੀ ਹੋ ਗਈ, ਮਹਿੰਦੀ ਹੋ ਗਈ, ਹਲਦੀ ਹੋ ਗਈ, ਅਲੱਗ-ਅਲੱਗ ਫੰਕਸ਼ਨ ਹੋ ਜਾਂਦੇ ਆ। ਇੱਦਾਂ ਦੇ ਸਿਮਿਲਰ ਜਿਹੇ ਸੂਟ ਵੀ ਵਿੱਚ ਚੱਲ ਜਾਂਦੇ ਆ, ਕਿਉਂਕਿ ਸਾਰੇ ਹਰ ਕੋਈ ਨਹੀਂ ਹੁੰਦਾ ਜੀ ਉਹੀ ਮਹਿੰਗੇ ਸੂਟ ਲੈਣੇ ਵਾਲਾ, ਸਿਮਿਲਰ ਜਿਹੇ ਸੂਟ ਹੀ ਹੁੰਦੇ ਨੇ ਸਭ ਦੇ। ਤੇ ਇਹ ਸੂਟ ਵੀ ਸਟਿਚਿੰਗ ਤੋਂ ਬਾਅਦ ਲੁੱਕ ਪੂਰੀ ਵਧੀਆ ਦੇਵੇਗਾ, ਕਿਉਂਕਿ ਸਟੱਫ ਬਹੁਤ ਸੋਹਣਾ ਸਾਰੇ ਸੂਟਾਂ ਦਾ। ਠੀਕ ਹੈ ਜੀ, ਇਹ ਤੁਹਾਨੂੰ ਵਰਕ ਦੇ ਨਾਲ ਮਿਲ ਜਾਣਗੇ। ਵਰਕ ਬਹੁਤ ਪਿਆਰੇ ਪਿਆਰੇ ਆ, ਬਿਲਕੁਲ ਨਿਊ ਕਲੈਕਸ਼ਨ ਆ ਮੁਡਾਲ ਦੇ ਉੱਪਰ। ਦੁਪੱਟੇ ਬਹੁਤ ਪਿਆਰੇ ਆ ਸਾਰੇ ਸੂਟਾਂ ਦੇ। ਇੱਦਾਂ ਰਹੇਗਾ ਜੀ ਦੁਪੱਟਾ, 2.5-2.5 ਮੀਟਰ ਦੀ ਲੈਂਥ ਦੇ ਦੁਪੱਟੇ ਰਹਿਣਗੇ। ਤੇ ਇਹਦੇ ਵਿੱਚ ਵੀ ਕਲਰ ਆਪਸ਼ਨ ਸਾਰਿਆਂ 'ਚ ਆ। ਇਸ ਦਾ ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆ। ਇਹ ਮਿਲਕੀ ਜਿਹਾ ਸ਼ੇਡ ਆ ਗਿਆ ਜੀ ਤੇ ਇੱਕ ਇਹਦੇ ਵਿੱਚ ਆ ਗਿਆ ਮਸਟਰਡ ਯੈਲੋ ਕਲਰ ਤੇ ਇੱਕ ਕਲਰ ਇਹਦੇ ਵਿੱਚ ਡਾਰਕ ਟੋਨ ਤੇ ਆ ਗਿਆ ਮਰਜੈਂਟਾ ਤੇ। ਇਹ ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਤੁਸੀਂ ਲਾਈਟ ਸੂਟ ਵੀ ਦੇਖ ਸਕਦੇ ਹੋ, ਡਾਰਕ ਵੀ ਦੇਖ ਸਕਦੇ ਹੋ, ਉਹ ਤੁਹਾਡੀ ਚੁਆਇਸ ਆ, ਜਿਹੜਾ ਮਰਜ਼ੀ ਸੂਟ ਦੇਖ ਸਕਦੇ ਹੋ ਜੀ। ਨੈਕਸਟ ਹੈਗਾ ਪ੍ਰਿੰਟਡ, ਬਹੁਤ ਸੋਹਣਾ ਪ੍ਰਿੰਟ ਆ ਘੇਰੇ ਤੇ, ਨਵੀਂ ਜਿਹੀ ਕਲੈਕਸ਼ਨ ਇਹ। ਤੇ ਇਹ ਆਏਗਾ ਇੱਦਾਂ ਕਲੀ ਸਟਾਈਲ ਚ ਪ੍ਰਿੰਟ। ਸਾਰੇ ਸੂਟ ਹਾਈਲਾਈਟ ਆ ਕਲਰਫੁਲ ਧਾਗੇ ਦੇ ਨਾਲ। ਇਹ ਘੇਰਾ ਜੀ ਇਹਦਾ ਬਹੁਤ ਸੋਹਣਾ ਬਣਿਆ ਹੋਇਆ ਸਿੱਪੀ ਦੇ ਨਾਲ ਤੇ ਇਦਾਂ ਦੇਖੋ ਇਹ ਕਲਰਫੁਲ ਛੋਟੇ ਛੋਟੇ ਇਹਦੇ ਵਿੱਚ ਮਸ਼ੀਨੀ ਵਰਕ ਕੀਤਾ ਹੋਇਆ ਤੇ ਜਿਹੜੀ ਇਹਦੀ ਬੈਕ ਰਹੇਗੀ, ਉਹ ਫੁੱਲ ਪ੍ਰਿੰਟ ਰਹੇਗੀ। ਇਦਾਂ ਦੇ ਸੂਟ ਪਾਏ ਹੋਏ ਬਹੁਤ ਸੋਹਣੇ ਲੱਗਦੇ ਆ, ਇੱਕ ਡਿਜ਼ਾਈਨਰ ਜਿਹਾ ਪੀਸ ਬਣ ਜਾਂਦਾ ਹੈ।
ਤੇ ਇਹਦੇ ਨਾਲ ਵੀ ਮੁਡਾਲ ਦੀ ਸਲਵਾਰ ਹੈ ਜੀ ਤੇ ਪ੍ਰਿੰਟਡ ਦੁਪੱਟਾ ਹੈ ਮੁਡਾਲ ਦਾ। ਫੋਟੋ 'ਚ ਦਿਖ ਜਾਏਗਾ ਸੂਟ ਤੁਹਾਨੂੰ ਪ੍ਰੋਪਰ, ਕਿਉਂਕਿ ਪੈਕਿੰਗ ਬਹੁਤ ਸੋਹਣੀ ਹੋਈ ਵੀ ਹੈ ਸਾਰੇ ਸੂਟਾਂ ਦੀ। ਕਲਰ ਬਹੁਤ ਪਿਆਰੇ ਹੈ ਇਹਦੇ। ਇਹ ਗੋਲਡਨ ਮਹਿੰਦੀ ਸ਼ੇਡ ਆ ਗਿਆ ਜੀ, ਠੀਕ ਹੈ। ਕਲਰ ਇੱਕ ਤੋਂ ਇੱਕ ਨੇ। ਦੇਖੋ ਜੀ ਸੂਟ, ਬਹੁਤ ਪਿਆਰੇ ਪੀਸ ਨੇ, ਬਹੁਤ ਸੋਹਣੇ। ਪ੍ਰਾਈਸ ਰਹੇਗਾ ਜੀ 2100 ਅੱਜ ਦੀ ਸਾਰੀ ਕਲੈਕਸ਼ਨ ਦਾ। ਇਹਨਾਂ ਦੇ ਵਿੱਚ ਕਲਰ ਡਿਜ਼ਾਈਨ ਤੁਹਾਨੂੰ ਬਹੁਤ ਸਾਰੇ ਮਿਲਣੇ ਵਾਲੇ ਆ। ਟੋਟਲੀ ਮੁਡਾਲ ਦੀ ਨਿਊ ਕਲੈਕਸ਼ਨ। ਕਾਫੀ ਕਲਰ ਬਹੁਤ ਜ਼ਿਆਦਾ ਟ੍ਰੈਂਡਿੰਗ ਕਲਰ ਅੱਜ ਕੱਲ੍ਹ, ਪਾਰਟੀ ਵੇਅਰ ਸੂਟਾਂ ਤੇ ਵੀ ਬਹੁਤ ਜਾਂਦਾ ਹੈ। ਇਹ ਮੁਡਾਲ ਦੀ ਸਲਵਾਰ ਹੈ ਜੀ ਤੇ ਜਿਹੜੀ ਇਹਦੀ ਸ਼ਰਟ ਆ, ਉਹ ਤੁਹਾਨੂੰ ਵਰਕ ਪਲੱਸ ਪ੍ਰਿੰਟਡ ਮਿਲੇਗੀ। ਬਹੁਤ ਪ੍ਰਿੰਟ ਬਹੁਤ ਸੋਹਣਾ ਹੈ। ਇਹ ਹੈਗਾ ਜੀ ਵਰਕ ਕੀਤਾ ਹੋਇਆ, ਇਹ ਵੀ ਵਰਕ ਕੀਤਾ ਹੋਇਆ ਤੇ ਜਿਹੜਾ ਨੀਚੇ ਇਹ ਪ੍ਰਿੰਟ ਆ, ਤਾਂ ਹੀ ਮੈਂ ਵਰਕ ਪਲੱਸ ਪ੍ਰਿੰਟ ਕਿਹਾ। ਤੇ ਇਹ ਹੈਗਾ ਇਹਦਾ ਦੁਪੱਟਾ। ਦੁਪੱਟਾ ਲੇਸ ਵਰਕ ਦੇ ਨਾਲ ਹਾਈਲਾਈਟ ਮਿਲ ਜਾਏਗਾ ਤੇ ਇਹ 'ਚ ਵੀ ਤੁਹਾਨੂੰ ਕਲਰ ਮਿਲ ਜਾਣਗੇ। ਇੱਕ ਕਲਰ ਹੈਗਾ ਵਾਈਨ, ਪੀਕੌਕ ਤੇ ਬਲੈਕ। ਇਹ ਸਾਰੇ ਕਲਰ ਆਪਸ਼ਨ ਨੇ, ਫੋਟੋ ਸਭ ਦੀਆਂ ਵਿੱਚ ਹੁੰਦੀਆਂ। ਡਿਜ਼ਾਈਨਿੰਗ ਬਹੁਤ ਪਿਆਰੀ ਲੱਗਦੀ ਆ, ਪ੍ਰਿੰਟ ਵੀ ਆ ਤੇ ਮਸ਼ੀਨੀ ਵਰਕ ਵੀ ਆ। 2100। ਨੈਕਸਟ ਹੈਗਾ ਇੱਦਾਂ ਦੇ ਸੂਟ ਮੈਂ ਤੁਹਾਨੂੰ ਅਕਸਰ ਗਰਮੀ 'ਚ ਬਹੁਤ ਸਾਰੇ ਦਿੱਤੇ ਨੇ ਇਹ ਵਾਲੇ ਪ੍ਰਿੰਟ ਤੇ। ਹੁਣ ਸੇਮ ਹੀ ਪ੍ਰਿੰਟ ਮੁਡਾਲ ਤੇ ਵੀ ਆ ਗਿਆ। ਮਸ਼ੀਨੀ ਵਰਕ ਦੇ ਨਾਲ ਪ੍ਰਿੰਟ ਆ ਜੀ, ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣਾ ਪ੍ਰਿੰਟਡ ਸੂਟ ਆ। ਇਹ ਸਾਰੇ ਵਰਕ ਹੈ, ਇਹ ਮਸ਼ੀਨੀ ਵਰਕ ਹੈ। ਬੈਕ ਇਹਦੀ ਆਲ ਓਵਰ ਪ੍ਰਿੰਟਡ ਰਹੇਗੀ ਤੇ ਘੇਰਾ ਇਦਾਂ ਬਹੁਤ ਸੋਹਣਾ ਜਿਹਾ ਬਣਿਆ ਹੋਇਆ, ਠੀਕ ਹੈ ਜੀ। ਇਹਦੇ ਨਾਲ ਵੀ ਤੁਹਾਨੂੰ ਸਲਵਾਰ ਮੁਡਾਲ ਦੀ ਤੇ ਮੁਡਾਲ ਦਾ ਬਹੁਤ ਪਿਆਰਾ ਜਿਹਾ ਮਿਲ ਜਾਏਗਾ ਜੀ ਦੁਪੱਟਾ ਐਦਾਂ, ਠੀਕ ਹੈ। ਇਹ ਹੈਗੇ ਨੇ ਜੀ ਇਹਦਾ ਡਿਜ਼ਾਈਨ ਤੇ ਹੁਣ ਮਿਲਣਗੇ ਤੁਹਾਨੂੰ ਕਲਰ। ਕਲਰ ਇੱਕ ਤੋਂ ਇੱਕ ਨੇ, ਜਿਹੜਾ ਵੀ ਕਲਰ ਦੇਖੋਗੇ ਉਹੀ ਕਲਰ ਸੋਹਣਾ ਲੱਗੇਗਾ। ਫੋਟੋ ਤੁਹਾਨੂੰ ਸਾਰੇ ਕਲਰ ਸ਼ੋ ਹੋ ਜਾਣਗੇ। ਮਹਿੰਦੀ ਸ਼ੇਡ ਆ, ਮਹਿੰਦੀ ਵੀ ਬਹੁਤ ਪਿਆਰਾ, ਠੀਕ ਹੈ।
ਕਲਰ ਇੱਕ ਤੋਂ ਇੱਕ ਨੇ, ਜਿਹੜਾ ਕਲਰ ਦੇਖੋਗੇ ਉਹੀ ਕਲਰ ਬਹੁਤ ਸੋਹਣਾ ਜਿਹਾ ਲੱਗੇਗਾ ਤੇ ਪ੍ਰਾਈਸ ਰਹੇਗਾ ਸੇਮ 2100। ਹੁਣ ਇਹਨਾਂ ਦੇ ਵਿੱਚੋਂ ਕੋਈ ਸੂਟ ਹੈਗਾ ਜੀ, ਸਾਰੇ ਸੂਟ ਅਲੱਗ-ਅਲੱਗ ਨੇ ਪ੍ਰਾਈਸ, ਕੋਈ ਮਹਿੰਗਾ ਕੋਈ ਸਸਤਾ, ਬਟ ਮੈਂ ਇੱਕੋ ਹੀ ਰੇਟ ਦੇ ਵਿੱਚ ਸੂਟ ਸਾਰੇ ਕੱਢਤੇ ਆ। ਜਿਹੜੇ ਮਹਿੰਗੇ ਵਾਲੇ ਸੂਟ ਨੇ ਉਹ ਵੀ ਇੱਕੋ ਹੀ ਰੇਂਜ ਦੇ ਵਿੱਚ ਕੱਢਤੇ ਨੇ ਜੀ। ਵੈਸੇ ਇਹਨਾਂ ਦਾ ਈਜ਼ੀਲੀ 2500 ਦਾ, ਬਹੁਤ ਸੌਫਟ ਸਟੱਫ ਦੇ ਉੱਪਰ ਸੂਟ ਨੇ ਇਹ, ਬਹੁਤ ਸੋਹਣਾ ਸੂਟ ਬਣ ਸਕਦਾ ਸੀ। ਇਹ ਹੈਗਾ ਫਰੰਟ ਫਲਾਰ ਦੇ ਨਾਲ ਬਹੁਤ ਸੋਹਣਾ ਜਿਹਾ ਪੀਸ ਆ, ਠੀਕ ਆ ਜੀ। ਇਹ ਸਲਵਾਰ ਆ ਤੇ ਜਿਹੜਾ ਇਹਦਾ ਦੁਪੱਟਾ ਉਹ ਬਹੁਤ ਸੋਹਣਾ ਰਹੇਗਾ। ਇਹ ਬਹੁਤ ਪਿਆਰਾ ਕਲਰਫੁਲ ਜਿਹਾ ਸੂਟ ਰਹੇਗਾ। ਇੱਦਾਂ ਹੈਗਾ ਇਹਦਾ ਦੁਪੱਟਾ, ਮਤਲਬ ਦੁਪੱਟੇ ਦੇ ਨਾਲ ਸੂਟ ਦੀ ਜਿਹੜੀ ਪੂਰੀ ਗ੍ਰੇਸ ਆਣੀ ਆ ਉਹ ਬਹੁਤ ਸੋਹਣੀ ਆਏਗੀ ਸਟਿਚਿੰਗ ਤੋਂ ਬਾਅਦ। ਮੈਂ ਇੱਕ ਵਾਰੀ ਫਿਰ ਤੋਂ ਦਿਖਾ ਦਾਂ। ਇਹ ਫਰੰਟ ਫਲਾਰ ਰਹੇਗਾ ਮਲਟੀ ਕਲਰ ਦਾ, ਆਰੀ ਵਰਕ ਦੇ ਨਾਲ ਹਾਈਲਾਈਟ ਆ। ਇਹ ਬਾਜੂ ਆ ਤੇ ਇਹ ਬੈਕ ਸਾਈਡ ਦਾ ਪੱਲਾ। ਆਫਿਸ ਵੀਅਰ ਵਾਸਤੇ ਇਦਾਂ ਦੀ ਕਲੈਕਸ਼ਨ ਬਹੁਤ ਸੋਹਣੀ ਆ, ਜਿਨ੍ਹਾਂ ਨੇ ਡੇਲੀ ਸੂਟ ਪਾਣੇ ਆ। ਲਾਈਨਿੰਗ ਲਗਾ ਕੇ ਸੂਟ ਬਣਵਾਇਓ ਜੀ, ਸੂਟ ਤੁਹਾਡਾ ਇੱਕ ਨੰਬਰ ਬਣ ਜਾਏਗਾ। ਕਲਰ ਦੇਖੋ ਕਿੰਨੇ ਸੋਹਣੇ ਆ 2100 ਦੇ ਵਿੱਚ। ਦੁਪੱਟੇ ਬਹੁਤ ਸੋਹਣੇ ਨੇ ਮਲਟੀ ਜਿਹੇ ਸ਼ੇਡ 'ਚ, ਕਲਰ ਇੱਕ ਤੋਂ ਇੱਕ ਨੇ। ਇਹ ਜਿਹੜੇ ਫੋਟੋਆਂ ਦੇ ਵਿੱਚ ਕਲਰ ਨੇ ਉਹ ਤੁਹਾਨੂੰ ਸੇਮ ਸਲਵਾਰ ਦਾ ਉਹੀ ਸ਼ੇਡ ਮਿਲੇਗਾ, ਠੀਕ ਹੈ। ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Thank you so much.